ਪਿਕਅਪ ਹੈ ਨਹੀਂ ਸੀ ਜੀ। ਹਾਲਤ ਵੇਖੋ ਕੀ ਹੈ, ਕਾਰਬਨ ਖੂਬ ਸਾਰੀ ਹੈ। ਆ ਜਾ ਬੇਟਾ। ਹੁਣ ਇੱਥੇ ਵਿਅਕਤੀ ਨੂੰ ਜਦੋਂ ਕੰਮ ਨਹੀਂ ਕਰਨ ਦਿੰਦੇ ਬੰਦੇ, ਕੀ ਖੋਲ ਕੇ ਕਰੇ? ਇਹਦੇ ਕਾਰਬਨ ਬਣਨ ਦੇ ਦੋ ਕਾਰਨ ਹੈ। ਈਜੀਆਰ ਵਾਲਵ ਖਰਾਬ ਹੈ, ਟਰਬੋ ਪ੍ਰੋਪਰ ਨਹੀਂ ਕੰਮ ਕਰਦਾ, ਗੱਡੀ ਦੋ ਵਾਰੀ ਤਿੰਨ ਵਾਰੀ ਹੀਟ ਅਪ ਹੋਈ ਹੋਈ ਹੈ, ਹੋਈ ਹੈ ਨਾ ਸਰ?
ਦੋਸਤੋ, ਜਦੋਂ ਵੀ ਕੋਈ ਵੀ ਕੰਮ ਕਰਨਾ ਹੋਵੇ, ਉਹਦੇ ਵਾਸਤੇ ਪਹਿਲਾਂ ਤਾਂ ਹਰ ਇੱਕ ਚੀਜ਼ ਨੂੰ ਸਮਝਣਾ ਪੈਂਦਾ ਹੈ ਵੀ ਬਾਈ ਨੁਕਸ ਹੈ ਕਿੱਥੇ ਹੈ। ਬਿਨਾਂ ਸੋਚਿਆ ਸਮਝਿਆ ਕੰਮ ਕੀਤਾ ਰਿਜ਼ਲਟ ਮਿਲਦੇ ਹੀ ਨਹੀਂ। ਜਦੋਂ ਟੈਲੀਫੋਨ ਤੇ ਅਗਲਾ ਅਪਾਇੰਟਮੈਂਟ ਲੈਣੀ ਚਾਹੁੰਦਾ ਹੈ, ਐਵੇਂ ਬਾਈ ਜੀ ਸਾਡੀ ਤਾਂ ਪੁੱਤਾਂ ਵਾਂਗੂ ਸਾਂਭੀ ਹੈ, ਸਾਡੀ ਗੱਡੀ ਤਾਂ ਬਹੁਤ ਸਾਫ਼ ਸੁਥਰੀ ਹੈ, ਤੁਸੀਂ ਲਓਗੇ ਕੀ? ਰੋਂਗ ਕੁਐਸਚਨ ਹੈ ਵੀਰ। ਤੁਸੀਂ ਆਪਦੇ ਮਕੈਨਿਕ ਕੋਲੇ ਜਾਓ, ਜਿਹੜਾ ਕੁਛ ਮੇਰੇ ਤੋਂ ਦੇਖੀ ਜਾਂਦੀ ਉਹੀ ਕੁਛ ਕਰਵਾਓ। ਸੋ ਪਹਿਲਾਂ ਤਾਂ ਵੀਡੀਓ ਪ੍ਰੋਪਰ ਸੁਣ ਲਓ ਵੀ ਬਾਈ ਹੋਣਾਂ ਨੂੰ ਅਸੀਂ ਕੀ ਸਮਝਾਇਆ ਤੇ ਕੀ ਨਹੀਂ ਕਰਾਉਣਾ ਚਾਹੁੰਦੇ ਸੀ ਤੇ ਕੀ ਕਰਾਉਣਾ ਸੀ।
ਜਿਹੜੇ ਬੰਦੇ ਵੇਖਣਗੇ ਉਹ ਕਹਿਣਗੇ ਯਾਰ ਜਲੰਧਰ ਬੰਦੇ ਹੈ ਨਹੀਂ।
ਹਾਂਜੀ, ਬਿਲਕੁਲ ਸਰ।
ਤੁਸੀਂ ਕਿੰਨੇ ਦਿਨ ਪਹਿਲਾਂ ਕੰਮ ਕਰਾਇਆ ਏਜੰਸੀ ਤੇ?
ਜਿਹੜੇ ਕੋਈ ਹਫਤੇ ਦੇ ਮੈਕਸਿਮਮ ਹਫਤਾ ਵੀ।
ਹਾਸਾ ਜਿਹਾ ਆਉਂਦਾ?
ਹਾਂਜੀ ਹਾਂਜੀ। ਹਾਂ, ਨਹੀਂ, ਹੁਣ ਰੋਣ ਵੀ ਹੁੰਦਾ, ਹਾਸਾ ਵੀ ਹੁੰਦਾ, ਕੰਪਨੀ ਕਰਕੇ ਦੇ ਹੁੰਦੇ ਉਹਨਾਂ ਨੇ।
ਮੈਨੂੰ ਤਾਂ ਰੋਣ ਜਿਹਾ ਆਉਂਦਾ।
ਮੈਂ ਸਪੈਸ਼ਲੀ ਉਹਨਾਂ ਨੇ ਆਹ ਸਾਰਾ ਕਲੀਨ ਕੀਤਾ, ਕੀ ਲੀਕੇਜ ਦੀ ਚੈੱਕ ਹੀ ਨਹੀਂ ਕੀਤਾ, ਨਾ ਮੈਨੂੰ ਦੱਸਿਆ। ਜੇ ਉਸ ਟਾਈਮ ਦੱਸਦੇ ਤੇ ਮੈਂ ਕੰਪਨੀ ਸ਼ਾਇਦ ਮੈਂ ਕਿਹਾ ਹੀ ਤੈਨੂੰ ਚੈੱਕ।
ਮੇਰੇ ਕੋਲ ਹੀ ਨਾ ਆਉਂਦੇ ਤੁਸੀਂ।
ਹਾਂ, ਮੈਂ ਤੁਹਾਡੇ ਕੋਲ ਨਹੀਂ ਹੁੰਦਾ।
ਜਿਹੜੇ ਸਿਆਪੇ ਪੈਂਦੇ ਆ, ਅਗਲਾ ਕਹਿੰਦਾ ਵੀ ਬਾਈ ਜੀ ਮੇਰੇ ਤੋਂ ਤੁਸੀਂ ਉਸਤਾਦਾ ਵਰਗਾ, ਮੈਂ ਇਲੈਕਟ੍ਰੀਸ਼ੀਅਨ ਹੈ, ਮੈਂ ਅੱਜ ਉਹ ਬੰਦੇ ਦੀ ਗੱਲ ਦਾ ਜਵਾਬ ਦਿੰਦਾ।
ਹਾਂ ਮੇਰੇ- ਹੂੰ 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 ਸਹੀ ਸਹੀ।
ਸੱਸ ਤਾਂ ਬਾਈ ਸੱਸ ਹੀ ਹੁੰਦੀ ਹੈ।
ਨਹੀਂ ਠੀਕ ਹੈ।
ਨੂੰ ਲੱਖ ਪੜ੍ਹੀ ਲਿਖੀ ਆ ਜੇ, ਜਦੋਂ ਸੱਸ ਦੀ ਉਮਰ ਚ ਹੋ ਜੂਗੀ, ਉਹਦਾ ਫਿਰ ਸੱਸ ਜੀ ਨਾਲ ਤਜਰਬਾ ਹੋ ਜੂਗਾ।
ਹੂੰ, ਹਾਂ, ਬਿਲਕੁਲ ਬਿਲਕੁਲ ਸਰ, ਸਹੀ।
ਇਹਦੇ ਉੱਤੇ ਮੈਂ ਕੋਈ ਨਹੀਂ ਕਹੂੰਗਾ।
ਨਹੀਂ, ਬਿਲਕੁਲ ਸਰ ਸਹੀ ਹੈ।
ਗੱਲ ਸਮਝੇ ਨਾ ਭਰਾ ਜੀ?
ਬਿਲਕੁਲ ਬਿਲਕੁਲ।
ਆ ਹੁਣ ਤੁਸੀਂ ਜੇ ਤੁਸੀਂ ਮੈਨੂੰ ਇਹ ਗੱਲ ਕਹੀ ਸੀ ਫੋਨ ਤੇ, ਸੱਚੀ ਜਾਂ ਝੂਠ, ਵੀ ਬਾਈ ਮੈਂ ਇੰਟਰਕੂਲਰ ਕਰਾਇਆ ਵਿਆ, ਤੁਹਾਡਾ ਤਾਂ ਮਤਲਬ ਇਹ ਸੀ ਵੀ ਇੰਟਰਕੂਲਰ ਦੇ ਪੈਸੇ ਨਾ ਲੱਗਣ।
ਹਾਂਜੀ ਹਾਂਜੀ। ਸੱਚੀ ਹੈ ਜੀ। ਕਰਾਇਆ ਸਰ, ਮੈਂ ਮੈਂ ਦੱਸਿਆ ਥੋੜੀ। ਮੈਂ ਤੇ ਮੈਂ ਤਾਂ ਇਹਨੂੰ ਕਿਹਾ ਸੀ ਮੁੰਡੇ ਨੂੰ, ਨਹੀਂ, ਮੈਂ ਤਾਂ ਕਿਹਾ ਸੀ ਨਾ ਲੱਗਣ।
ਹਾਂ ਜਾਂ ਨਾ, ਸੱਚੀ ਦੱਸੋ। ਮੇਰੇ ਛੋਟੇ ਭਰਾ ਵਰਗੇ ਆ।
ਮੈਂ ਤਾਂ ਮੈਂ ਪਹਿਲਾਂ ਕਿਹਾ ਸੀ, ਮੈਂ ਕਿਹਾ ਨਾ ਖੋਲ੍ਹੇ। ਮੈਂ ਤੇ ਮੁੰਡੇ ਨੂੰ ਕਿਹਾ ਸੀਗਾ ਵੀ ਇਹਨੂੰ ਨਾ ਖੋਲ੍ਹੀ, ਮੈਂ ਕੰਪਨੀ ਤੋਂ ਕਰਾਇਆ ਹੋਇਆ। ਇਹ ਕਹਿੰਦਾ ਭਾਈ, ਉਹ ਨਾਲ ਦਾ ਮੁੰਡਾ ਕਹਿੰਦਾ ਮੁੰਡਾ ਕਹਿੰਦਾ ਕਹਿੰਦਾ ਭਾਈ ਕਲੀਨ ਕਰਨਾ ਪੈਣਾ ਨਾਲ ਸਾਰਾ ਹੀ ਵਿੱਚ ਹੀ ਹੁੰਦਾ ਸੀ।
ਜੇ ਮੈਂ ਇੱਕ ਗੱਲ ਕਹਾਂ ਵੀਰ ਜੀ,
ਤੇ ਮੈਂ ਕਿਹਾ ਚਲੋ ਠੀਕ ਹੈ ਜੀ।
ਹੱਥ ਜੋੜੇ ਵੇ ਆ।
ਹਾਂਜੀ ਸਰ।
ਤੁਸੀਂ ਤਾਂ ਕਹਿੰਦੇ ਸੀ ਵੀ ਅਧੂਰਾ ਕਰਾਉਣਾ ਹੈ ਤੇ ਅਧੂਰੇ ਕਰਾ ਕੇ ਲੈਣਾ।
ਹਾਂਜੀ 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 ਸਰ।
ਬਾਈ ਇਹ ਸੋਚ ਦਾ ਮਾਲਕ ਮੇਰੇ ਕੋਲ ਕਿਤੇ ਵੀ ਨਾ ਆਵੇ।
ਠੀਕ ਠੀਕ ਸਰ।
ਲੋਕ ਕਹਿੰਦੇ ਹੁੰਦੇ ਨੇ ਵੀ ਬਾਈ ਜੀ ਗਾਹਕ ਰੱਬ ਦਾ ਰੂਪ, ਪਰ ਗਾਹਕ ਦਾ ਰੱਬ ਦਾ ਰੂਪ ਹੈ।
ਹਾਂ, ਬਿਲਕੁਲ ਸਰ ਸਹੀ ਹੈ।
ਪਰ ਗਾਹਕ ਨੂੰ ਸਮਝਣਾ ਚਾਹੀਦਾ ਵੀ ਜੇ ਤੁਸੀਂ ਮੇਰੇ ਕੋਲ ਚੱਲ ਕੇ ਆਏ ਹੋ,
ਹੂੰ ਹੂੰ ਹੂੰ
ਜੇ ਤੁਸੀਂ ਮੇਰੇ ਕੋਲ ਸਿੱਖ ਨਹੀਂ ਰਹੇ ਤੇ ਮੈਂ ਤੇਰੇ ਮੁਤਾਬਕ ਚੱਲ ਨਹੀਂ ਰਹੇ, ਤੇ ਫਿਰ ਮੈਂ ਕੀ ਕਰ ਦੂੰਗਾ ਵੀਰੇ?
ਚੱਲ ਜੀ, ਸਹੀ ਗੱਲ ਹੈ। ਕਰ ਹੱਲ ਨਹੀਂ ਨਿਕਲਦਾ।
ਗੁੱਸਾ ਨਾ ਕਰਿਓ। ਸ਼ੁਭ ਨਾਮ ਕੀ ਭਾਜੀ ਤੁਹਾਡਾ?
ਸੁਰਜੀਤ ਸਿੰਘ ਹੈ ਜੀ।
ਸਾਢੇ ਤਿੰਨ ਸਾਢੇ ਤਿੰਨ ਲੱਖ ਗੱਡੀ ਚੱਲ ਗਈ।
ਹਾਂਜੀ ਸਰ, ਚੱਲ ਗਈ।
ਫਿਰ ਉਦੋਂ ਵੀ ਕੰਮ ਤੁਸੀਂ ਐਂ ਕਰਾਉਂਦੇ ਰਹੇ ਵੀ ਮੈਂ ਆਹ ਮਿਸਤਰੀ ਤੋਂ ਆਹ ਕਰਾ ਲਿਆ, ਆਹ ਮਿਸਤਰੀ ਤੋਂ ਆਹ ਕਰਾ ਲਿਆ, ਆਹ ਮਿਸਤਰੀ ਨੇ ਆਹ ਕਰਤਾ, ਆਹ ਮਿਸਤਰੀ ਨੇ ਆਹ ਕਰਤਾ।
ਹੂੰ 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 ਨਾ ਕਰ ਲਿਆ, ਸਹੀ ਹੈ।
ਤੁਸੀਂ ਮੈਨੂੰ ਕੀ ਆਖਿਆ ਸੀ ਬਈ ਜਲੰਧਰ ਇੱਕ ਮਿਸਤਰੀ ਮੁੰਡਾ ਲੱਗਦਾ, ਦੂਜਾ ਛੱਡਦਾ, ਦੂਜਾ ਲੱਗਦਾ, ਤੀਜਾ ਛੱਡਦਾ।
ਹੂੰ ਹੂੰ ਨਹੀਂ ਸਰ, ਇੱਦਾਂ ਨਹੀਂ ਕੀਤਾ।
ਇੱਥੇ ਕੀਤਾ ਮੈਂ ਬਾਈ ਜੀ ਨੀਵਾਂ ਬਹਿ ਜਾਣਾ ਜੁੱਸੀ। ਜੇ ਕੰਮ ਨਹੀਂ ਸਾਡਾ, ਨੁਕਸ ਕਿਹਦਾ ਕੱਢਦਾ ਪਿਆ ਮੈਂ?
ਹੂੰ ਨਹੀਂ ਸਰ, ਨੁਕਸ ਕੱਢਦੇ ਵੇ ਕੰਮ ਦੱਸਦੇ ਵੀ ਸਾਨੂੰ ਆਹ ਗੱਡੀ ਦਾ ਹੋਣ ਵਾਲਾ, ਸਾਡੀ ਨਾਲ ਸਾਡਾ ਸਾਡਾ ਨਿਕਲਦਾ ਮੇਰੇ ਤੁਹਾਡਾ ਸਹੀ ਗੱਲ,
ਨੁਕਸ ਕਿਹਦਾ ਨਿਕਲ ਰਿਹਾ? ਜਲੂਸ ਕਿਹਦਾ ਨਿਕਲਿਆ? ਮੇਰਾ ਜਲੂਸ ਮੇਰਾ ਨਿਕਲ ਰਿਹਾ, ਕੰਮ ਤੁਹਾਡਾ ਨਿਕਲ ਰਿਹਾ।
ਕੰਮ ਸਹੀ ਗੱਲ ਹੈ ਜੀ।
ਹੁਣ ਤੁਸੀਂ ਉੱਥੇ ਕਰਵਾ ਕੇ ਆਏ ਸੀ, ਤੁਸੀਂ ਮੈਨੂੰ ਖੋਲਣ ਮੁੰਡਿਆਂ ਨੂੰ ਨਹੀਂ ਦਿੰਦੇ।
ਹਾਂਜੀ ਹਾਂਜੀ
ਮੈਂ ਜਦ ਕੀ ਕੰਮ ਦੇ ਵਿੱਚ ਕਿਹਾ ਬਾਈ ਜੀ ਵੀ ਆਹ ਚੀਜ਼ ਕਰਨੀ ਹੈ, ਟਰਬੋ ਢਿੱਲਾ ਮੈਂ ਦੇਖ ਲਿਆ।
ਕਰਨੀ ਪੈਣੀ ਕਿੱਦਾਂ? ਠੀਕ ਹੈ ਜੀ।
ਤੁਹਾਨੂੰ ਕਹਿੰਦਾ ਬਾਈ ਜੀ ਆਪਾਂ ਜੇ ਸਾਢੇ ਤਿੰਨ ਲੱਖ ਚੱਲੀ ਹੈ, ਤਿੰਨ ਵਾਰੀ ਗਰਮ ਹੋਈ ਹੈ, ਹੋਈ ਹੈ ਜਾਂ ਨਹੀਂ ਹੋਈ?
ਚਲੋ। ਹੂੰ ਹੂੰ ਹਾਂਜੀ ਸਰ, ਹੋਈ ਹੈ, ਹੋਈ ਤਾਂ ਹੋਈ ਹੈ।
ਮੈਂ ਇਹੀ ਗੱਲ ਸਮਝਾਈ ਜੀ, ਟਰਬੋ ਨਵਾਂ ਪਾ ਦਾਂਗੇ ਤੇ ਪ੍ਰੋਬਲਮ ਕ੍ਰੀਏਟ ਹੋਊ।
ਹੂੰ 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 ਉਹਨਾਂ ਪਰ ਪਿਕਅਪ ਵੀ ਵਧਿਆ ਨਹੀਂ ਹੁਣ ਥੋੜ੍ਹੀ।
ਹੁਣ ਤੁਹਾਡਾ ਟਰਬੋ ਹੈ ਜਿਹੜਾ, ਉਹ ਚਾਂਸ ਘੱਟ ਕੇ ਪਾਉਣਗੇ। ਜਿਹੜੀ ਇੱਥੋਂ ਹਵਾ ਲੀਕ ਕਰਦੀ ਸੀ, ਮੈਂ ਕੀ ਵਧਾਉਣੀ ਚਾਹੁੰਦਾ ਸੀ ਫੇਰ ਬਾਈ ਜੀ ਇਹ ਐ ਨਾ ਕਰਿਆ ਕਰੋ ਛੋਟੇ ਵੀਰ।
ਹੂੰ ਹੂੰ ਪਿਕਅਪ ਪਿਕਅਪ ਸਹੀ ਗੱਲ। ਹੂੰ ਨਹੀਂ ਨਹੀਂ ਸਰ, ਬਿਲਕੁਲ ਸਹੀ ਹੈ ਤੁਸੀਂ ਆਪਣੀ ਥਾਂ।
ਮੈਂ ਵੀਡੀਓ ਦੋ ਚਾਰ ਤਾਂ ਗੁੱਸੇ ਵਾਲੀਆਂ ਪਾਉਣੀਆਂ, ਜੇ ਤੁਸੀਂ ਵੀ ਡਿਸਲਾਈਕ ਕਰਨਾ ਹੋਇਆ ਤਾਂ ਕਰ ਦਿਓ, ਠੀਕ ਹੈ।
ਨਹੀਂ ਕੋਈ ਗੱਲ ਨਹੀਂ। ਨਹੀਂ ਸਰ, ਇੱਦਾਂ ਕਿਉਂ ਨਾ ਸਰ, ਤੁਹਾਡੀ ਤੁਹਾਡੀ ਵੀਡੀਓ ਤੁਹਾਡੀ ਵੀਡੀਓ ਦੇਖ ਕੇ ਤਾਂ ਮੈਂ ਹੂੰ
ਮੈਂ ਇਹ ਗੱਲ ਤਾਂ ਕਹਿਣਾ ਵੀ ਜਿਹੜੇ ਤੁਹਾਡੀ ਵੀਡੀਓ ਵੇਖ ਕੇ ਕੋਈ ਬੰਦਾ ਆਵੇ, ਪਰ ਜੇ ਕਹੇ ਵੀ ਬਾਈ ਜੀ ਮੈਂ ਆਹ ਵੀ ਕਰਾ ਕੇ ਆਇਆ, ਉਹ ਬਾਈ ਜੀ ਉੱਥੇ ਮੇਰੀ ਵੀਡੀਓ ਕੇ ਸਾਰਾ ਕੁਝ ਖਿਲਾ ਲਿਓ।
ਹੂੰ ਹੂੰ ਹੂੰ
ਮੈਂ ਤਾਂ ਲੋਕਾਂ ਨੂੰ ਦੱਸ ਰਿਹਾ ਵੀ ਕੰਮ ਕਿਵੇਂ ਕਰਨਾ ਹੈ।
ਨਹੀਂ, ਬਿਲਕੁਲ ਬਿਲਕੁਲ ਸਹੀ।
ਉੱਥੇ ਏਜੰਸੀ 'ਚ ਕਿਹੋ ਜਿਹੇ ਮੁੰਡੇ ਆ ਇਹਦੇ ਨਾਲ ਦੇ?
ਮੇਰੇ ਨਾਲ ਦੇ ਹੀ ਆ ਸਾਰੇ।
ਮੇਰੇ ਨਾਲ ਤਾਂ ਹੈਗਾ ਕੋਈ?
ਨਹੀਂ, ਤਜਰਬੇਕਾਰ ਨਹੀਂ ਬੰਦਾ ਹੈਗਾ, ਸਾਰੇ ਕੰਪਨੀ ਕੰਮ ਕਰਦੇ ਆ, ਜਿੰਨਾ ਕੁ ਦੱਸੋ ਓਨਾ ਕਰਨਾ।
ਸੋ ਦੋਸਤੋ, ਲੋਕ ਮੰਨਦੇ ਵੀ ਹੈਗੇ ਆ ਵੀ ਜਿੰਨਾ ਕੁ ਅਸੀਂ ਕਹਿੰਦੇ ਕੰਪਨੀ ਵਾਲੇ ਕੰਮ ਜਾਂ ਮਕੈਨਿਕ ਓਨਾ ਕੁ ਕਰ ਦਿੰਦੇ ਆ। ਬਹੁਤ ਖੁਸ਼ੀ ਹੋਈ, ਬੜੀਆਂ ਵੀਡੀਓ ਵਾਇਰਲ ਹੋਣ ਲੱਗ ਪਈਆਂ। ਮੇਰਾ ਜ਼ਿੰਦਗੀ ਦਾ ਅਸੂਲ ਰਿਹਾ, ਜਦੋਂ ਕੰਮ ਦੇ ਵਿੱਚ ਗੰਦ ਜਿਹਾ ਪੈ ਜਾਵੇ, ਕੋਈ ਗੱਲ ਨੂੰ ਸਮਝੇ ਨਾ ਤੇ ਤੁੱਥ ਮੁੱਥ ਕਰਾਉਣਾ ਚਾਹਵੇ, ਤਾਂ ਮੈਂ ਲਾਈਨ ਟੌਪਿਕ ਹੀ ਚੇਂਜ ਕਰ ਦਿੰਦਾ ਹੁੰਦਾ। ਠੀਕ ਹੈ, ਕੰਮ ਕਰਨਾ ਹੈ, ਇਸ ਤੋਂ ਉੱਪਰ ਅਸੀਂ ਹੁਣ ਕੋਈ ਹਵਾਈ ਜਹਾਜ਼ ਤੇ ਚਲਾਉਣੇ ਨਹੀਂਗੇ। ਕੰਮ ਕਰਨਾ ਉਸ ਵਿਅਕਤੀ ਦਾ ਕੰਮ ਕਰਨਾ ਜਿਹੜਾ ਇਸ ਗੱਲ ਨੂੰ ਸਮਝਦਾ ਹੈ। ਅਪਾਇੰਟਮੈਂਟ ਜਿਹਨੇ ਕਰਾਉਣੀ ਹੈ, ਸਿਸਟਮ ਉਹੀ ਹੈ, ਪੰਜ ਸੌ ਰੁਪਈਆ ਦੇ ਕੇ ਗੂਗਲ ਪੇ ਪਾ ਕੇ ਟਾਈਮ ਲੈ ਲਓ। ਸੇਮ ਡੇ ਹੋ ਗਿਆ ਠੀਕ ਹੈ, ਨਹੀਂ ਤਾਂ ਕੰਮ ਸੈਕੰਡ ਡੇ। ਇਸ ਤੋਂ ਇਲਾਵਾ ਅਠਾਨਵੇਂ ਇੱਕ ਸੌ ਉਣੰਜਾ ਤੇ ਸਤਾਈ ਅੱਠ ਚੁਤਾਲੀ ਬਿਨਾਂ ਅਪਾਇੰਟਮੈਂਟ ਤੋਂ ਮੁੰਡੇ ਨਾਲ ਗੱਲ ਕਰ ਲਓ, ਚਾਹੇ ਮੇਰੇ ਨਾਲ ਕਰ ਲਓ, ਜੇ ਕੰਮ 'ਚ ਮੈਂ ਬਿਜ਼ੀ ਹਾਂ ਤੇ ਉਹਦੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਤੁਸੀਂ ਆਪ ਸੋਚ ਲਓ ਵੀ ਵਿਅਕਤੀ ਕਿੱਦਾਂ ਦੀਆਂ ਗੱਡੀਆਂ ਲੈ ਕੇ ਆਉਂਦੇ ਨੇ ਤੇ ਮਕੈਨਿਕਾਂ ਨੂੰ ਨਿੰਦੀ ਜਾਂਦੇ ਰਹਿੰਦੇ ਨੇ ਤੇ ਪੈਸਾ ਖਰਚਣਾ ਹੀ ਨਹੀਂ ਚਾਹੁੰਦੇ। ਜਦੋਂ ਪ੍ਰੋਪਰ ਪੈਸਾ ਖਰਚਦੇ ਨਹੀਂ, ਪ੍ਰੋਪਰ ਡਾਇਗਨੋਜ਼ ਨਹੀਂ ਹੁੰਦਾ, ਓਨਾ ਚਿਰ ਰਿਜ਼ਲਟ ਮਿਲਦੇ ਨਹੀਂ। ਸੋ ਆਪ ਜੀ ਨੂੰ ਹੰਬਲ ਰਿਕੁਐਸਟ ਆ ਦੋਸਤੋ, ਇਹਨਾਂ ਗੱਲਾਂ ਨੂੰ ਜ਼ਰੂਰ ਸਮਝ ਲਿਓ, ਕਿਉਂਕਿ ਵਿਅਕਤੀ ਨੂੰ ਅਸੀਂ ਸਮਝਾ ਸਮਝਾ ਕੇ ਹੰਭ ਜਾਂਦੇ ਹਾਂ। ਸੋਚੀਦਾ ਯਾਰ ਇਹ ਜਿਹੇ ਕੰਮ ਕਰਨ ਨਾਲੋਂ ਬਿਹਤਰ ਇਹੀ ਹੈ ਵੀ ਆਪਦੀ ਮਰਜ਼ੀ ਨਾਲ ਗਾਹਕ ਆ ਜਾਵੇ, ਉਹਨੂੰ ਰਿਜ਼ਲਟ ਮਿਲਣ ਜਾਂ ਨਾ ਮਿਲਣ, ਜੋ ਕਰਾਉਣਾ ਚਾਹੁੰਦਾ ਕਰਾਵੇ ਤੇ ਨਹੀਂ ਕਰਾਉਣਾ ਚਾਹੁੰਦਾ ਨਾ ਕਰਾਵੇ, ਚਾਹੇ ਆਪਦੇ ਮਕੈਨਿਕ ਕੋਲੋਂ ਜਾ ਕੇ ਕਰਾਵੇ। ਸੋ ਇਸ ਕਰਕੇ ਕੰਮ ਨੂੰ ਇਗਨੋਰ ਕਰਨਾ ਸ਼ੁਰੂ ਕਰ ਰਹੇ ਹੈਗੇ ਆ। ਕੰਮ ਕਰਨਾ ਹੈ, ਕੰਮ ਤੋਂ ਅਸੀਂ ਮਨਾਹੀ ਨਹੀਂ ਕਰਦੇ, ਪਰ ਅਜਿਹੇ ਲੋਕਾਂ ਨੂੰ ਅਸੀਂ ਕੰਮ ਕਰਨਾ ਇਹਨਾਂ ਲੋਕਾਂ ਦਾ ਪਸੰਦ ਨਹੀਂ ਕਰਾਂਗੇ। So video like, share and comment ਜ਼ਰੂਰ ਕਰਿਓ। ਤੁਸੀਂ ਵੇਖ ਲਿਆ ਵੀ ਲੋਕ ਕੀ ਚਾਹੁੰਦੇ ਨੇ ਤੇ ਕੀ ਕਰਦੇ ਨੇ, ਤੇ ਸਾਡਾ ਕੀਤਾ ਹੋਇਆ ਕੰਮ ਜਾਂ ਰਿਜ਼ਲਟ ਦੇਣ ਦਾ ਸਾਡੀ ਮਨਸ਼ਾ ਹੈ ਉਹ ਕਿਵੇਂ ਅਧੂਰੀ ਰਹਿ ਜਾਂਦੀ ਹੈ ਜਦੋਂ ਲੋਕ ਇੱਕ ਪੱਖ ਵੇਖਦੇ ਤੇ ਦੂਜਾ ਪੱਖ ਨਹੀਂ ਵੇਖਦੇ। So video like, share and comment ਜ਼ਰੂਰ ਕਰਿਓ। ਧੰਨਵਾਦ। ਆਪਣੀ ਰਾਏ ਜ਼ਰੂਰ ਦੱਸ ਦਿਓ, ਕਿਉਂਕਿ ਛੋਟੇ ਜਾਂ ਵੱਡੇ ਵੀਰਾਂ ਵਰਗੇ ਹੋ। ਧੰਨਵਾਦ।
ਕੀ ਹਾਲ ਹੈ?
ਵਧੀਆ ਵਧੀਆ ਸਰ, thank you.
ਪਹਿਲਾਂ ਤਾਂ ਬਾਈ ਜੀ ਸਵੇਰ ਦੇ ਕਲਪੇ ਸੀਗੇ ਤੇ ਉਹਦੀ ਮੈਂ ਮਾਫੀ ਚਾਹਣਾ ਹੈ, ਮੈਨੂੰ ਨਹੀਂ ਇੱਦਾਂ ਟਾਕ ਕਰਨੀ ਚਾਹੀਦੀ ਸੀ, ਪਰ ਤੁਸੀਂ ਇਹ ਤੁਹਾਨੂੰ ਆਉਂਦਿਆਂ ਡਾਇਗਨੋਸ ਕਰ ਲਿਆ ਸੀ ਸਾਰਾ ਸਿਸਟਮ,
ਹਾਂਜੀ ਸਰ, ਠੀਕ ਸਰ। ਹਾਂਜੀ ਸਰ, ਦੇਖ ਲਿਆ ਸੀ।
ਫਿਰ ਤੁਹਾਡਾ ਕਿਉਂ ਨਹੀਂ ਵਿਸ਼ਵਾਸ ਬੱਝਿਆ ਵੀ ਜਿਹੜਾ ਕੁਝ ਤੁਸੀਂ ਏਜੰਸੀ ਤੋਂ ਕਰਵਾਇਆ ਤੇ ਸਾਨੂੰ ਕਰ ਨਹੀਂ ਦਿੰਦੇ ਸੀ?
ਹਾਂਜੀ ਸਰ। ਸਰ, ਐਕਚੁਅਲੀ ਉਹਨਾਂ ਨੇ, ਕੰਪਨੀ ਵਾਲਿਆਂ ਨੇ ਜੋ ਵੀ ਉਹਨਾਂ ਨੂੰ ਕਿਹਾ ਉਹਨਾਂ ਨੇ ਕੀਤਾ, ਪਰ ਇਹਨਾਂ ਜਿਹੜੀ ਲੀਕੇਜ ਦੀ ਪ੍ਰੋਬਲਮ ਆ ਉਹਨਾਂ ਨੇ ਦੇਖੀ ਨਾ ਹੀ ਮੈਨੂੰ ਦੱਸੀ ਆ। ਜੇ ਇੰਟਰਕੂਲਰ ਮੈਨੂੰ ਉਸ ਟਾਈਮ ਦੱਸਦੇ ਤਾਂ ਮੈਂ ਜ਼ਰੂਰ ਪਾਉਣਾ, ਪਰ ਉਹਨਾਂ ਨੇ ਪਰ ਹਾਂਜੀ ਹਾਂਜੀ ਸਰ।
ਬਹੁਤ ਧੰਨਵਾਦ ਹੈ, ਤੁਸੀਂ ਕੰਮ ਕਰਾਉਣਾ ਚਾਹੁੰਦੇ ਹੋ, ਤੁਹਾਡੇ ਐਪਰੀਸ਼ੀਏਟ ਹੈ ਵੀ ਗੱਡੀ ਸਾਢੇ ਤਿੰਨ ਲੱਖ ਕਿਲੋਮੀਟਰ ਚਲਾ ਲਈ ਦੋ ਵਾਰੀ ਗਰਮ ਹੋਣ ਤੇ, ਇਹੀ ਤੁਹਾਡੇ ਵਾਲੀ ਥਾਂ ਤੇ ਕੋਈ ਯੂਥ ਬੈਠਾ ਹੁੰਦਾ ਤੇ ਇਹਦੀ ਐਸੀ ਤੈਸੀ ਕਰ ਦਿੰਦਾ।
ਹਾਂਜੀ ਸਰ। ਹਾਂਜੀ ਸਰ। ਹਾਂਜੀ, ਦੋ ਰੋਲ ਹੂੰ ਐਸੇ ਤਾਂ ਸਰ। ਫਿਰ ਮੈਂ ਗਰਮ ਹੋਣ ਤੋਂ ਬਾਅਦ ਵੀ ਬਹੁਤ ਕੇਅਰ ਟੇਕ ਕੀਤੀ, ਇਸ ਨੂੰ ਕੂਲ ਪਾਣੀ ਘਟਣ ਦਿੱਤਾ ਤੇ ਜਦੋਂ ਵੀ ਕਿਤੇ ਸੌ ਪੰਜਾਹ ਕਿਲੋਮੀਟਰ ਗੱਡੀ ਚੱਲਦੀ ਹੈ ਮੈਂ ਹਾਂ- ਹਾਂਜੀ, ਨਹੀਂ ਘਟਦਾ ਸੀ, ਪਰ ਹੁਣ ਚਲੋ ਤੁਸੀਂ ਦੇਖ ਕੇਅਰ ਕੀਤੀ ਆ ਕਿ ਸ਼ਾਇਦ ਨੈਕਸਟ ਟਾਈਮ ਕਦੀ ਜ਼ਰੂਰਤ ਹੀ ਨਾ ਪਈ ਇਹ ਚੀਜ਼ ਨੂੰ।
ਘਟਦਾ ਤਾਂ ਹੁਣ ਵੀ ਹੈ,
ਤੇ ਬਾਕੀ ਫਿਰ ਮੈਂ ਨਿਗਾਹ 'ਚ ਰੱਖਾਂਗਾ।
ਪਾਣੀ ਜ਼ਰੂਰ ਦੇਖਣਾ ਹੈ।
ਹਾਂਜੀ, ਪਾਣੀ ਜ਼ਰੂਰ ਦੇਖਾਂਗਾ ਤੇ
ਜੇ ਤੁਸੀਂ ਸਾਡੇ ਮੁੰਡਾ ਤੁਹਾਡੇ ਮੁਤਾਬਕ ਚੱਲਦਾ ਹੁੰਦਾ, ਕਿਉਂਕਿ ਮੇਰੇ ਝੰਡੇ ਵੇ ਆ, ਜੋ ਮੈਂ ਕਹਤਾ ਇਹਨਾਂ ਨੇ ਉਹੀ ਕਰਨਾ ਹੈ।
ਹਾਂਜੀ ਸਰ। ਬਿਲਕੁਲ ਸਰ।
ਜੇ ਤੁਸੀਂ ਵੀ ਮੈਂ ਏਜੰਸੀ ਤੋਂ ਕਰਾ ਲਿਆ, ਆ ਮੈਂ ਪ੍ਰੀਤ ਵਾਲੇ ਤੋਂ ਕਰਾ ਲਿਆ, ਜਿਵੇਂ ਏਜੰਸੀ ਵਾਲਿਆਂ ਦਾ ਨੁਕਸ ਤੁਸੀਂ ਮੈਨੂੰ ਕਿਹਾ ਵੀ ਬਾਈ ਉਹਨਾਂ ਕੋਲ ਜਾਂਦਾ ਰਿਹਾ, ਨੁਕਸ ਨਹੀਂ ਨਿਕਲਿਆ, ਫਿਰ ਮੇਰੇ ਕੱਢੇ ਹੋਏ ਨੁਕਸ ਦਾ ਤੁਸੀਂ ਗਾਂਹ ਹੋਰ ਤੀਜੇ ਕੋਲੇ ਜਾਂਦੇ ਤੇ ਫਿਰ ਉਹਨੇ ਕਹਿਣਾ ਬਾਈ ਪ੍ਰੀਤ ਵਾਲਿਆਂ ਕੋਲੇ ਜਾਇਆ।
ਹੂੰ ਹਾਂਜੀ ਸਰ। ਨਹੀਂ ਜਾਂਦਾ ਸਹੀ, ਨਹੀਂ ਨੁਕਸ ਨਹੀਂ ਕੱਢਿਆ ਜੀ। ਤੀਜੇ ਕੋਈ ਮੈਂਬਰ ਸਹੀ ਆ। ਪ੍ਰੀਤ ਪ੍ਰੀਤ ਵਾਲੇ ਕੋਈ ਬਿਲਕੁਲ ਸਹੀ ਆ।
ਤੇ ਮੈਨੂੰ ਇਹ ਦੱਸੋ ਵੀ ਪ੍ਰੀਤ ਵਾਲੇ ਦੀ ਜਿੱਦ ਕੀਤੀ ਵੀ ਤੁਹਾਡਾ ਸਵਾਰਿਆ ਗਿਆ ਕੁਝ ਨਹੀਂ?
ਜਿੱਦ ਕੀਤੀ ਸਰ। ਨਹੀਂ ਸਰ, ਹਾਂਜੀ ਹਾਂਜੀ, ਇਹ ਗੱਲ ਗੱਡੀ ਦੇ ਸਾਊਂਡ ਨਹੀਂ ਸਰ, ਕੋਈ ਨਹੀਂ।
ਮਾਫੀ ਚਾਹਣਾ ਮੈਂ
ਗੱਡੀ ਦੇ ਸਰ ਸਾਊਂਡ ਵੀ ਬਹੁਤ ਪ੍ਰੋਪਰਲੀ ਜਿੱਦਾਂ ਕਿ ਮੈਨੂੰ ਚਾਹੀਦੀ ਸੀ ਉੱਦਾਂ ਦੀ ਮਿਲ ਗਈ ਆ, ਤੇ ਦੂਜੀ ਜਿਹੜਾ ਕੰਮ ਪ੍ਰੋਪਰਲੀ ਮੇਰੇ ਹਿਸਾਬ ਨਾਲ ਬਿਲਕੁਲ ਸਹੀ ਹੋ ਗਿਆ ਆ। ਤੇ ਸਾਊਂਡ ਮੁਤਾਬਿਕ ਮੈਨੂੰ ਡਾਊਟ ਸੀਗਾ, ਮੈਂ ਤੁਹਾਨੂੰ ਉਦੋਂ ਵੀ ਸ਼ੇਅਰ ਕੀਤੀ ਸੀ ਇਸ ਟੌਪਿਕ ਤੇ ਵੀ ਗੱਡੀ ਦੇ ਸਾਊਂਡ ਦਾ ਮੈਨੂੰ ਬਹੁਤ ਆਊਟ ਜੀ ਲੱਗਣ ਦੀ ਆ, ਵੀ ਸਾਊਂਡ ਨਾਰਮਲ ਚਾਹੀਦੀ ਆ, ਇਹ ਬਹੁਤ ਜ਼ਿਆਦਾ ਸਾਊਂਡ ਆ।
ਬੇਟੇ, ਇੱਕ ਮਿੰਟ ਰੁਕ ਜੀ। ਮੈਂ ਵੀਰ ਜੀ ਇਸ ਕਰਕੇ ਕਹਿਣਾ ਹੁੰਦਾ, ਜਿਵੇਂ ਇੱਕ ਗੱਡੀ ਆਈ, ਉਹ ਹੈੱਡ ਪਟਾਉਣ ਪਿੱਛੇ ਆਏ ਸੀ, ਮੈਂ ਪੱਟਿਆ ਨਹੀਂ।
ਹਾਂਜੀ ਸਰ। ਹਾਂਜੀ ਸਰ। ਪਠਾਨ ਸਹੀ ਹੋਵੇ। ਨਹੀਂ ਸਰ।
ਜੇ ਜੇ ਅਸੀਂ ਵਾਰੇ-ਵਾਰੇ ਜਾਈਏ ਵੀ ਕਸਟਮਰ ਸਾਡੇ ਮੁਤਾਬਕ ਇੱਕ ਦੂਜੇ ਤੇ ਵਿਸ਼ਵਾਸ ਕਰੇ, ਕਿਉਂਕਿ ਇਨਸਾਨੀਅਤ ਤੌਰ ਤੇ ਇਨਸਾਨ ਇਨਸਾਨ ਨਹੀਂ ਰਿਹਾ।
ਚੱਲਦੇ ਵਿਸ਼ਵਾਸ ਸਹੀ ਆ।
ਮੈਂ ਸ਼ਬਦ ਚਾਹੁੰਦਾ ਮਾਫੀ, ਜਿਵੇਂ ਤੁਸੀਂ ਮੈਨੂੰ ਕੰਮ ਨਹੀਂ ਕਰਨ ਦਿੰਦੇ ਸੀ, ਮੈਂ ਕਹਿਤਾ ਮੁੰਡੇ ਨੂੰ ਤੁਸੀਂ ਰੋਕਤਾ, ਉਹਨੇ ਕਿਹਾ ਬਾਈ ਜੀ ਵੀ ਸਾਡੇ ਫੋਰਮੈਨ ਨੂੰ, ਫੋਰਮੈਨ ਕਹਿੰਦਾ ਬਾਈ ਜੀ ਖੁੱਲੂ।
ਠੀਕ ਸਰ। ਹਾਂਜੀ। ਰੋਕਤਾ ਸੀ। ਹਾਂਜੀ ਹਾਂਜੀ ਸਰ।
ਮੇਰਾ ਕੰਮ ਕੀ ਹੈ? ਲੋਕਾਂ ਦੇ ਪਾਏ ਨੁਕਸਾਂ ਨੂੰ ਲੱਭਣਾ।
ਲੱਭਣਾ ਲੱਭਣਾ ਸਹੀ ਹੈ।
ਤੇ ਜਿੰਨਾ ਚਿਰ ਮੈਂ ਬਾਈ ਜੀ A ਤੋਂ ਲੈ ਕੇ B ਤੋਂ ਲੈ ਕੇ Z ਤੱਕ ਨਹੀਂ ਜਾਂਦਾ, ਮੈਂ A B ਕਰਕੇ ਤੇ ਵਿਚਾਲੜੇ F ਤੋਂ ਸ਼ੁਰੂ ਹੋ ਕੇ ਤੇ ਫਿਰ ਮੈਂ J ਤੇ ਸ਼ੁਰੂ ਹੋ ਜਾ, ਫਿਰ ਮੈਂ ਜਾ ਕੇ ਫਿਰ ਵਿਚਾਲੋਂ ਛੱਡ ਕੇ S ਤੇ ਸ਼ੁਰੂ ਹੋ ਜਾ, ਫਿਰ ਮਸਲਾ ਹੱਲ ਹੁੰਦਾ।
ਹੂੰ ਬਾਅਦ ਹੂੰ ਹੂੰ ਮਸਲਾ ਨਹੀਂ ਸਹੀ।
ਪੌੜੀ ਸਟੈਪ ਬਾਈ ਸਟੈਪ ਚੜੀ ਜਾਵੇ, ਇੱਕ ਪੌੜੀ ਸਟੈਪ ਬਾਈ ਸਟੈਪ ਚੜ੍ਹਨਾ ਟਾਈਮ ਜ਼ਰੂਰ ਵੇਸਟ ਹੁੰਦਾ।
ਹਾਂਜੀ। ਹੂੰ ਹੂੰ ਬਿਲਕੁਲ ਸਰ।
ਤੇ ਬਾਈ ਜੀ ਮਿਸਤਰੀਆਂ ਦੀ ਮੇਰੇ,
ਮੈਂ ਤਾਂ ਤੁਹਾਡੇ ਕੋਲ ਇਸੇ ਕਰਕੇ ਸਰ, ਹਾਂਜੀ, ਇਸੇ ਕਰਕੇ ਮੈਂ ਤੁਹਾਡੇ ਕੋਲ ਚਾਰ ਪੰਜ ਦਿਨ ਪਹਿਲਾਂ ਅਪਾਇੰਟਮੈਂਟ ਲਈ ਸੀ। ਮੈਂ ਸਰ ਆਵਾਂ, ਅੱਜ ਆਵਾਂ, ਕੱਲ੍ਹ ਆਵਾਂ।
ਪਰ ਮੈਂ ਇੱਕੋ ਰਿਕੁਐਸਟ ਕਰੂੰਗਾ, ਜਿਵੇਂ ਤੁਸੀਂ ਤੇ ਕੋਈ ਹੋਰ ਆਉਂਦਾ, ਉਹ ਜੇ ਅਧੂਰਾ ਕਰਾਊਗਾ ਤੇ ਫਿਰ ਪ੍ਰੀਤ ਬਾਈ ਜਿਵੇਂ ਏਜੰਸੀ ਨੇ ਕੀਤਾ ਉਹ ਜਾਂ ਮੈਂ ਹੋ ਜਾਊਂਗਾ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। ਹੂੰ ਜੀ ਸਰ, ਉਹਦੇ ਕੋਲ ਉਹ ਉਹ ਬਿਲਕੁਲ ਸਰ, ਬਿਲਕੁਲ ਪਰ ਤੁਸੀਂ ਜਿਹੜੀ ਪ੍ਰੋਬਲਮ, ਜਿਹੜੀ ਮਸਲਾ ਸੀ, ਉਹ ਹੱਲ ਕੀਤਾ ਆ। ਮੈਨੂੰ ਕਲਪਿਆ ਉਹ ਇੰਟਰਕੂਲਰ ਵਾਸਤੇ।
ਕਲਪਦੇ ਮੈਂ ਕਲਪਿਆ ਕਿਹਦੇ ਪਿੱਛੇ? ਨਹੀਂ, ਮੈਂ ਕਲਪਿਆ ਕਿਹਦੇ ਪਿੱਛੇ? ਗਾਹਕ ਦੇ ਕੰਮ ਪਿੱਛੇ।
ਮੇਰੇ ਮੇਰੇ ਗਾਹਕ ਦਾ ਨਹੀਂ ਸਰ।
ਫਾਇਦਾ ਕਿਹਦਾ ਹੋਣਾ ਹੈ?
ਮੇਰਾ ਮੇਰਾ ਹੋਣਾ ਜੀ।
ਤੇ ਮੇਰਾ ਕੀ ਲੱਭਦਾ ਬਾਈ ਜੀ?
ਸਹੀ ਗੱਲ। ਨੁਕਸ ਤੇ ਜਦੋਂ ਸਰ ਲੱਭ ਲਿਆ ਤੁਸੀਂ, ਇੰਨਾ ਹੀ ਬਹੁਤ ਹੈ ਜੀ। ਨੁਕਸ ਤੇ ਨੁਕਸ ਜਗ੍ਹਾ ਜੋ।
ਵੀਰ ਜੀ, ਨਹੀਂ ਨਹੀਂ ਨਹੀਂ, ਨੁਕਸ ਲੱਗਤਾ ਬਾਈ ਜੀ ਮਾਮੂਲੀ ਗੱਲ ਹੈ।
ਹਾਂ,
ਮੈਂ ਹੰਕਾਰ ਕੇ ਨਹੀਂ ਗੱਲ ਕਰਦਾ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ।
ਬਹੁਤ ਸਰ।
ਸੋਝੀ ਉਹ ਬਖਸ਼ਦਾ ਹੈ, ਪਰ ਕਿਤੇ ਵੀ ਜਾਓ ਤੁਹਾਨੂੰ ਮਾਧਿਅਮ ਨਾਲ ਦੇਖਦੇ ਆ ਜਿਹੜੇ, ਜੋ ਵੀ ਕੰਮ ਕਿਤੇ ਕਰਾਉਣਾ ਹੈ, ਮਿਸਤਰੀ ਨੂੰ ਕਹ ਬਾਈ ਜਿਹੜਾ ਕੋਈ ਨਹੀਂ ਵੀ ਦੇਖਿਆ ਨਾ, ਉਹ ਵੀ ਖੋਲ ਲਾ।
ਹੂੰ ਅੱਛਾ ਅੱਛਾ, ਉਹ ਵੀ ਦੇ ਦੋ।
ਮੈਂ ਕਹਿੰਦਾ ਸਾਰੇ ਵੀਰ ਸਿੱਖ ਜਾਣ, ਮੇਰੇ ਸਾਡੇ ਬੱਚੇ ਵਰਗੇ ਆ ਜਾਂ ਭਰਾਵਾਂ ਵਰਗੇ ਆ।
ਸਰ, ਜਦੋਂ ਕਦੇ ਹੁਣ
ਐਮਸੀਲ ਕੀ ਚੀਜ਼ ਹੈ? ਆਪਾਂ ਕੱਢਤਾ ਬਾਈ ਜੀ, ਕੰਪਨੀ ਕਮਲੀ ਹੈ, ਐਮਸੀਲਾਂ ਨਾਲ ਨਹੀਂ ਹੁੰਦਾਗਾ, ਠੀਕ ਹੈ ਨਾ?
ਕੱਢਤੀ ਸਰ। ਹੂੰ ਹੂੰ ਹੂੰ
ਜੇ ਨੂੰਹ ਹੈ ਸੱਸ ਬਣ ਜੇ ਤੇ ਸੱਸ ਮਾਂ ਬਣ ਜੇ, ਫਿਰ ਬਾਈ ਗੱਲਾਂ ਹੀ ਕਾਹਦੀਆਂ? ਗੱਲ ਮੈਂ ਡੂੰਘੀ ਕਹਿਣ ਲੱਗਿਆ।
ਬਿਲਕੁਲ ਸਰ, ਸਰ
ਨੂੰਹ ਦਾ ਤਜਰਬਾ ਸੱਸ ਦੇ ਬਰੋਬਰ ਨਹੀਂ ਤੇ ਮਾਂ ਵਾਲਾ ਤਜਰਬਾ ਸੱਸ ਕੋਲੇ ਹੈ ਨਹੀਂ।
ਨਹੀਂ ਹੁੰਦਾ ਭਾਈ। ਠੀਕ ਹੈ
ਧੰਨਵਾਦ ਬਾਈ ਜੀ ਤੁਹਾਡਾ, ਹੈਪੀ ਹੋਣਾ।
sir, thank you. Happy sir, happy.
Okay ਬਾਈ।
ਚਲੋ ਸਰ, thank you, ਮਿਹਰਬਾਨੀ।